ਪਿੰਡ ਵਿੱਚ ਡੇਰੀਆ ਫਾਰਮ ਤੇ ਘੁਮੱਕੜੀਆਂ ਦੇ ਮਿਲਣੀ ਪੂਰੇ ਜੋਬਨ ਤੇ ਆਪਣੇ ਇਸ ਟਾਈਮ ਕੁਕਨਟ ਪਿੰਡ ਆ ਢੋਲਵਾਹੇ ਤੋਂ।
ਐਨੀਮਲ ਦਾ ਜਿਹੜਾ ਫੂਡ ਚੇਨ, ਮੋਸਟ welcome ਜੀ। ਔਰ ਇਹ ਸਾਡੇ ਕੈਂਪਿੰਗ ਜਿਹੜਾ
ਕੁਦਰਤ ਨੇ ਹਰ ਕਿਸੇ ਨੂੰ
ਦੇ ਪੀਰਾਂ ਪੈਗੰਬਰਾਂ।
6:30 ਹੋ ਚੁੱਕੇ ਆ ਤੇ ਇਸ ਦੇਰੀਆ ਪਿੰਡ ਵਿੱਚ ਦੇ ਵਿੱਚ ਤੁਹਾਨੂੰ ਜਦੋਂ ਬਰਸਾਤਾਂ ਹੋਣੀਆਂ ਤਾਂ ਪਾਣੀ ਉੱਚਾ ਲੈਵਲ ਹੋਣਾ ਤੇ
ਉਹਦੇ ਵਿੱਚ ਬਹੁਤ ਸਾਰੇ ਪੰਛੀ।
ਠੰਡੀ ਹਵਾ ਚੱਲ ਰਹੀ ਆ ਤੇ
ਜੇ ਅਮਰੋਹ ਨਾ ਜਾਈਏ ਤੇ ਉੱਥੋਂ ਕਮਾਈ ਦੇ।
ਇਹ ਗਰੂਨਾ ਜਿਹੜਾ ਆ, ਗਰੂਨਾ ਹੋ ਗਿਆ।
ਇਹਦਾ ਹਿਮਾਚਲ ਦੀ ਫੀਲਿੰਗ ਆਉਂਦੀ ਪੂਰੀ। ਕਿੰਨੀ ਨਿਸ਼ਚਿਤ ਸਥਾਨ ਤੇ ਪਹੁੰਚ ਗਏ ਆ।
ਚੁੱਪ ਵਰਤਾਇਓ ਤੁਸੀਂ।
ਕੈਮਰਾ ਸ਼ੂਟ ਕਰਨਾ ਬੰਦ ਕਰ ਦੇਣਾ ਕਿਉਂਕਿ ਰਸਤਾ ਉਹੀ ਹੈ ਸੇਮ। ਆਰਟਿਸਟਿਕ ਆਪਣਾ।
ਮੈਂ ਦੱਸ ਰਿਹਾ ਵੀ ਇੱਥੇ ਬੁਰਸ਼ ਮਾਰ।
ਹਾਏ ਹਾਏ ਹਾਏ, ਠੀਕ ਹੈ। ਹੁਣ ਮੈਂ
इसमें मेरी पिक्चर भी आ जाएगी, कैमरा लेके खड़े।
Welcome to Kuknet natural awareness camp. ਇਹ ਕੁਕਨਟ ਪਿੰਡ ਆ ਜਿੱਥੇ ਅਸੀਂ ਪਹੁੰਚੇ ਆ ਹੁਣ।
ਇਹ
ਇਸ ਤੋਂ ਅੱਗੇ ਪਾਣੀ ਵਾਲੀ ਖੱਡ ਆ। ਸਾਥੀ ਮੋਹਰਲੇ ਘੁਮੱਕੜ ਮੋਹਰੇ ਆਏ ਹੋਏ ਆ। ਆਪਾਂ ਦਿਖਾ ਦੇ ਤੁਹਾਨੂੰ ਇਹ ਖੱਡ ਚੋਂ ਪਾਣੀ ਚ ਨਿਕਲਣਾ ਪਾਉਣ।
ਸਾਨੂੰ ਇਹ ਪਾਇਲਟ ਕਰਕੇ ਲੈ ਜਾਣਗੇ ਹੁਣ।
ਖੱਡ ਵਿੱਚ ਲੰਘ ਕੇ ਜਾਣਾ ਤੇ ਇੱਥੋਂ 6 ਕਿਲੋਮੀਟਰ ਤੇ ਆ ਜਿਹੜੀ ਜਗ੍ਹਾ ਤੇ ਅਸੀਂ ਪਹੁੰਚਣਾ ਆ, ਡੇਰੀਆ ਫਾਰਮ। ਮੋਹਰੇ ਸਾਡੇ ਬਾਈਕਰ।
ਉੱਥੋਂ ਨਿਕਲ ਕੇ ਆਏ ਆ। ਉੱਥੋਂ 6 ਕਿਲੋਮੀਟਰ ਅੱਗੇ ਸਾਡਾ ਲੇਰੀਆ ਫਾਰਮ ਆ, ਜਿੱਥੇ ਅਸੀਂ ਸਟੇ ਕਰਨੀ ਆ ਰਾਤ ਦੀ। ਔਰ ਉੱਥੋਂ ਹੁਣ ਤੱਕ ਆਹ 2 ਕਿਲੋਮੀਟਰ ਚੱਲ ਰਹੇ ਆ ਤੇ ਆਹੀ ਰਸਤਾ ਹੈ, ਰਸਤੇ ਤੇ ਪਾਣੀ ਆ ਸਾਰਾ, ਇੱਕ ਕਿਸਮ ਦਾ ਖੱਡ ਆ ਲਗਭਗ।
6 ਕਿਲੋਮੀਟਰ ਤੱਕ ਤੇ 6 ਕਿਲੋਮੀਟਰ
ਤੇ ਜਿੱਥੋਂ ਚੱਲੇ ਸੀ ਉਹ ਕਹਿੰਦੇ 6 ਕਿਲੋਮੀਟਰ ਤੇ ਆਣਾ ਸਾਡਾ ਸਟੇ, ਤੇ ਅਸੀਂ 2-3 ਕਿਲੋਮੀਟਰ ਆਏ ਆ, ਪਰ ਆ ਪਾਣੀ ਰਾਹੀਂ ਪਹਿਲੇ ਗੇਟ 'ਤੇ ਜਾ ਰਿਹਾ 10 10 ਦੀ ਸਪੀਡ ਨਾਲ। ਕਾਫੀ ਟਾਈਮ ਲੱਗ ਰਿਹਾ ਪਰ ਵਧੀਆ ਲੱਗ ਰਿਹਾ। ਦੇਖੋ ਆਲੇ ਦੁਆਲੇ ਇਹ ਬਾਂਸ ਦੇ ਦਰਖਤ ਔਰ ਖੱਡ ਪਾਣੀ ਦੀ।
ਬਾਂਸਾਂ ਦੇ।
ਖੱਡ ਨਹੀਂ ਹੈਗੀ ਅਸਲ 'ਚ, ਪਏ ਦਰਖਤ, ਰਸਤਾ ਹੀ ਆ। ਤੇ ਸਾਹਮਣੇ ਬੋਰਡ ਘੁਮੱਕੜ ਮਿਲਣੀ ਦਾ। 6 ਕਿਲੋਮੀਟਰ ਜਿਹੜਾ ਸਫ਼ਰ ਸੀ ਸਾਰਾ ਹੀ ਖੱਡ ਰਾਹੀਂ ਸੀ, ਪਾਣੀ ਰਾਹੀਂ ਸੀ, ਤੇ ਬੜੇ ਆਰਾਮ ਨਾਲ ਆਉਣਾ ਪਿਆ। ਔਰ ਇਹ ਸਾਥੀ ਨੇ ਗੱਡੀਆਂ, ਡੈਸਟੀਨੇਸ਼ਨ ਤੇ ਪਹੁੰਚ ਗਏ ਆ ਜੀ। ਟਾਈਮ ਬਹੁਤ ਲੱਗਿਆ, ਜਿੰਨਾ ਸੋਚਿਆ ਉਸ ਤੋਂ ਕਿਤੇ ਜ਼ਿਆਦਾ। 2:15 ਹੋ ਗਏ ਹੁਣ ਇਸ ਟਾਈਮ। ਜਗ੍ਹਾ ਦੇਖਦੇ ਹਾਂ ਕਿੱਥੇ ਬਣਦੀ ਆ। ਹਾਂਜੀ, ਜਦੋਂ ਤੁਸੀਂ ਦੇਖਿਆ ਕਿ ਅਸੀਂ ਪਹੁੰਚ ਚੁੱਕੇ ਹਾਂ ਕੁਕਨੈਟ ਪਿੰਡ ਵਿੱਚ ਦੇਰੀਆ ਫਾਰਮ ਤੇ ਘੁਮੱਕੜੀਆਂ ਦੀਆਂ ਗੱਡੀਆਂ ਤੇ ਇਹ ਫਾਰਮ ਦਾ
ਬਹੁਤ ਹੀ ਸਤਿਕਾਰਯੋਗ ਘੁਮੱਕੜ ਸਾਥੀ ਅਤੇ ਸਾਡੇ ਪ੍ਰਬੰਧਕ ਵੀਰਾਂ ਨੂੰ ਮੈਂ ਸੁਰਿੰਦਰ ਕੁਮਾਰ, ਪਿੰਡ ਡਾਕਖਾਨਾ ਨੈਣਾ, ਡਿਸਟ੍ਰਿਕਟ ਹੁਸ਼ਿਆਰਪੁਰ ਤੋਂ ਜੀ ਆਇਆਂ।
ਗੇਟ, ਮੇਨ ਗੇਟ, ਔਰ ਬਹੁਤ ਖੂਬਸੂਰਤ ਨਜ਼ਾਰਾ ਆ। ਅੱਗੇ ਦਿਖਾਦਾ ਤੁਹਾਨੂੰ ਅੰਦਰ ਜਾ ਕੇ।
62 ਸਾਲ ਦੀ ਉਮਰ ਹੋ ਗਈ ਆ, ਪਰ ਕਲਾਬਾਂ ਇਹ ਤੱਕ ਨਹੀਂ ਛੱਡਦੇ ਨਹੀਂ ਗੇ।
ਇਹ ਰਜਿਸਟ੍ਰੇਸ਼ਨ ਜਿੱਥੇ ਹੋਈ ਸਾਡੀ, ਇਹ ਸਾਡੇ ਸਾਥੀ, ਰਾਤ ਦਾ ਸਟੇ ਟੈਂਟ,
ਜਿੱਥੇ ਵੀ ਸਾਡੀ ਲੋੜ ਹੁੰਦੀ ਆ, ਅਸੀਂ ਪਹੁੰਚਦੇ ਹਾਂ ਜੀ। ਤੇ ਸ਼ੌਂਕ ਹੈ ਘੁੰਮਣਾ ਫਿਰਨਾ, ਕਿਤਾਬਾਂ ਪੜ੍ਹਨੀਆਂ ਤੇ ਪੇਂਟਿੰਗ। ਸੋ ਆਪ ਸਾਰਿਆਂ ਨੂੰ ਜ਼ਿਲ੍ਹਾ ਹੁਸ਼ਿਆਰਪੁਰ, ਪਿੰਡ ਕੁਕਾਨੇਟ ਵਿਖੇ ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ, ਧੰਨਵਾਦ।
ਤੇ ਸਾਥੀ ਦੀ ਇੰਟਰੋਡਕਸ਼ਨ ਸ਼ੁਰੂ ਹੋ ਗਈ ਉੱਧਰੋਂ। ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ ਆ, ਕਾਰਨ ਪੂਰਾ ਲੇਟ, ਚਲੋ ਕੋਈ ਗੱਲ ਨਹੀਂ।
ਥੋੜਾ ਨਹੀਂ, ਪੂਰਾ ਲੇਟ।
ਜ਼ਰੂਰ ਆਪਣੀ ਸ਼ਰਟ ਤੇ ਜ਼ਰੂਰ ਲਗਾਓ।
ਰਜਿਸਟ੍ਰੇਸ਼ਨ ਵਾਲਾ ਕੰਮ ਇੱਥੇ ਹੋ ਰਿਹਾ ਸਾਰਾ, ਤੇ ਉਹ ਮੇਨ ਗੇਟ ਸੀ।
ਤੇ ਉਸ ਤੋਂ ਬਾਅਦ ਖਾਣਾ ਤਿਆਰ ਹੈ, ਜਿਹੜੇ ਵੀ ਸਾਥੀ ਖਾਣਾ ਕੰਨੀਓ ਰਹਿੰਦੇ ਆ ਤਾਂ ਉਹ ਪਲੀਜ਼ ਖਾਣਾ ਛਕ ਸਕਦੇ ਆ। ਤੇ ਆਪਾਂ 10 ਮਿੰਟਾਂ ਤੱਕ ਸਹੀ 2:30 ਵਜੇ ਪ੍ਰੋਗਰਾਮ ਆਪਣਾ।
ਵਾਲੇ ਸਟਾਫ ਤੇ ਮੋੜ ਦੇਣਾ।
ਇਹ ਖਾਣ ਪੀਣ ਦਾ ਪ੍ਰੋਗਰਾਮ,
ਧੰਨਵਾਦੀ ਹਾਂ, ਤੁਸੀਂ ਸਾਡੇ ਸਾਥੀ ਵੱਲੋਂ ਸਵੀਕਾਰੀ ਰਿਕੁਐਸਟ ਨੂੰ ਸਵੀਕਾਰ ਕੀਤਾ ਤੇ ਜ਼ਿਲ੍ਹੇ ਹੁਸ਼ਿਆਰਪੁਰ ਨੂੰ ਮਾਣ ਬਖਸ਼ਿਆ।
ਇਹ ਸਟਾਲ ਇੱਕ ਲਾਣਾ ਆਪਾਂ ਜਸਵੀਰ ਨਾਲ, ਪਹਿਲਾਂ ਟੈਂਟ ਵਿੱਚ ਸਮਾਨ ਰੱਖ ਕੇ ਫੇਰ ਲਾਣੇ ਆ ਜਸਵੀਰ ਵਾਲਾ।
ਇਸ ਦੂਸਰੀ ਘੁਮੱਕੜ ਮਿਲਣੀ, ਮਤਲਬ ਪੰਜਵੀਂ ਪਰ ਹੁਸ਼ਿਆਰਪੁਰ ਜ਼ਿਲ੍ਹੇ ਦੀ ਦੂਸਰੀ ਘੁਮੱਕੜ ਮਿਲਣੀ ਵਿੱਚ ਥਾਂ ਦਿਖਾਉਣ ਲਈ।
ਜਸਵੀਰ, ਇਹ ਆਪਣਾ ਟੈਂਟ ਨਾ।
ਜੀ ਚਮਕੌਰ ਸਾਹਿਬ ਤੋਂ ਤੇ ਪ੍ਰੋਫੈਸ਼ਨ ਮੇਰਾ ਟੀਚਿੰਗ ਹੈ। ਐਜ਼ ਏ ਪੰਜਾਬੀ ਟੀਚਰ ਮੈਂ ਜੌਬ ਕਰ ਰਿਹਾ ਤੇ ਸਾਥੀ ਮੇਰੇ ਧਰਮਿੰਦਰ ਭੰਗੂ ਜੀ ਬੈਠੇ ਆ। ਲਗਭਗ ਅਸੀਂ ਪਿੱਛੇ ਝਾਤ ਮਾਰ।
Writer, government teacher, SS master. ਮੇਰਾ ਜ਼ਿਲ੍ਹਾ ਹੈਗਾ ਸ਼ਹੀਦ ਭਗਤ ਸਿੰਘ ਨਗਰ।
ਠੀਕ ਹੈ ਜੀ। ਤੇ ਮੈਂ ਤਿੰਨ ਕਿਤਾਬਾਂ ਲਿਖ ਚੁੱਕਿਆ ਆ। ਕਈ ਚਿਹਰੇ ਮੈਨੂੰ ਜਾਣਦੇ ਆ, ਫੇਸਬੁੱਕ ਰਾਹੀਂ ਜਾਣਦੇ ਆ ਤੇ ਕਈ ਪਰਸਨਲੀ ਜਾਣਦੇ ਆ। ਤੇ ਮੈਨੂੰ ਬਾਅਦ ਕੇ ਲੱਗਦਾ ਕਿ ਮੈਂ ਆਪਣੇ ਪਰਿਵਾਰ ਚ ਆਇਆ। ਸਾਡੇ ਗਰੁੱਪ ਹੈ ਗੜਸ਼ੰਕਰ ਵਾਲਾ, ਗੜਸ਼ੰਕਰ ਟੂਰਿਸਟ ਗਰੁੱਪ ਬਣਾਇਆ ਹੋਇਆ ਸੀ। ਹਰ ਸਾਲ ਘੁੰਮਣ ਜਾਈਦਾ, ਜੂਨ ਚ 10-15 ਦਿਨ ਦਾ ਟੂਰ ਲਾਈਦਾ ਸੀ। ਇਸ ਵਾਰ ਕੇਰਲਾ ਜਾ ਰਹੇ ਆ 32 ਜਣੇ, ਮਤਲਬ 32 ਜਣੇ। ਪਿਛਲੀ ਵਾਰ ਲਦਾਖ ਜਾ ਕੇ ਆਏ ਸੀਗੇ 29, ਨੇਪਾਲ ਜਾ ਕੇ ਆਏ ਸੀ 37। ਤੇ ਮਤਲਬ ਇਹ ਚੀਜ਼ ਦਾ ਨਜ਼ਾਰਾ ਵੱਖਰਾ ਹੀ ਆ ਆਪਣੇ ਨਾ, ਇਕੱਠੇ ਹੁੰਦੇ ਸਾਥੀ। ਆਪਾਂ ਇਕੱਲੇ ਇਕੱਲੇ ਦਾ ਵੀ ਆਪਣਾ ਨਜ਼ਾਰਾ ਆ, ਇਕੱਠੇ ਆਉਂਦੇ ਵੀ ਆਪਣਾ ਨਜ਼ਾਰਾ। ਬਾਕੀ ਪ੍ਰਬੰਧਕ ਕਮੇਟੀ ਵੱਲੋਂ ਮੈਂ ਆਪਣੀ ਜਿਹੜੀ ਗੱਲ ਹੈ ਭੂਟਾਨ ਬਾਰੇ ਖਾਸ ਕਰਕੇ ਉਸ ਦੇਸ਼ ਬਾਰੇ ਜ਼ਰੂਰ ਕਰਾਂਗਾ, ਪਰ
ਆ ਯੰਤਰ ਵਗੈਰਾ ਸਭ ਕੁਝ ਤਬਾਹ ਹੋ ਜਾਣਾਗਾ।
ਘੁਮੱਕੜਨਾਮਾ ਮਿਲਣੀ ਪੂਰੇ ਜੋਬਨ ਤੇ ਆਪਣੇ ਇਸ ਟਾਈਮ।
ਤੇ ਵੈਸੇ ਵੀ ਜਿਵੇਂ ਚਾਦਰ ਟਰੈਕ ਸੀਗਾ, ਉਹ ਖਤਮ ਹੀ ਹੋ ਗਿਆ ਲਗਭਗ। ਤਾਂ ਉਸ ਦੇ ਲਈ ਆਪਾਂ ਕਹਿਣ ਦਾ ਮਤਲਬ ਉਹਨਾਂ ਦੀ ਸਪੋਰਟ ਦੇ ਵਿੱਚ 21 ਦਿਨ ਪਹਿਲਾਂ ਸੋਨਮ ਵਾਂਗਚੁਕ ਬੈਠੇ ਸੀ, ਪਰ ਸਰਕਾਰ ਨੇ ਉਹਨਾਂ ਨੂੰ ਕੋਈ ਸੁਣਵਾਈ ਨਹੀਂ ਬੁਲਾਇਆ ਵੀ ਅਸੀਂ ਤੁਹਾਡੀਆਂ ਮੰਗਾਂ ਮੰਨਾਂਗੇ ਜਾਂ ਨਹੀਂ ਮੰਨਾਂਗੇ।
ਸਾਥੀ ਸਾਰੇ ਪਹੁੰਚ ਚੁੱਕੇ ਆ, ਟੈਂਟ ਲੱਗ ਚੁੱਕੇ ਆ ਔਰ ਇੱਧਰ ਇੰਟਰੋ ਹੋ ਰਹੀ ਸਾਰਿਆਂ ਦੀ।
ਉਸ ਤੋਂ ਬਾਅਦ ਹੁਣ 10 ਦਿਨ ਸ਼ਾਇਦ ਪੂਰੇ ਹੋਣ ਵਾਲੇ ਆ।
ਰਜਿੰਦਰ ਬਾਈ ਬੋਲ ਰਿਹਾ।
ਲੇਡੀਜ਼ ਆ ਜਿਹੜੀਆਂ ਉੱਥੋਂ ਦੀਆਂ, ਮੈਨਸ ਲਗਭਗ 20-25 ਡਿਗਰੀ ਟੈਂਪਰੇਚਰ 'ਚ ਖੁੱਲ੍ਹੇ ਅਸਮਾਨ ਦੇ ਵਿੱਚ ਬੈਠ ਕੇ ਨਾ ਭੁੱਖ ਹੜਤਾਲ ਤੇ ਬੈਠੀਆਂ ਹੋਈਆਂ ਨੇਗੀਆਂ।
ਬਹੁਤ ਸੋਹਣਾ ਮਾਹੌਲ ਹੈ। ਹੁਣ ਸਾਹਮਣੇ ਜਸਵੀਰ ਕਿਤਾਬਾਂ ਲਾ ਕੇ ਬੈਠਾ, ਜਸਵੀਰ ਕੋਲ ਚੱਲਦੇ ਮਾੜਾ ਜਿਹਾ।
ਤੇ ਇਸ ਤੋਂ ਬਾਅਦ ਫਿਰ ਨੌਜਵਾਨ ਆ ਜਿਹੜੇ ਉੱਥੋਂ ਦੇ, ਉਹ ਬੈਠਣਗੇ 10 ਦਿਨਾਂ ਦੇ ਤੇ। ਉਸ ਤੋਂ ਬਾਅਦ ਫਿਰ ਜਿਹੜੇ ਉੱਥੋਂ ਦੇ ਲਾਮਾ ਨੇ, ਭਿੱਖੂ।
ਨਾਲ ਦੀ ਨਾਲ ਉਹਨੂੰ
ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਆ ਥੱਲੇ, ਇਹ ਸਾਡਾ ਸਥਾਨ ਆ ਘੁਮੱਕੜ ਵਾਲਾ। ਇੱਥੇ ਅਸੀਂ ਬੈਠ ਕੇ ਇੰਟਰੋ ਕੀਤੀ ਔਰ ਰਾਤ ਨੂੰ ਠਹਿਰਨਾ ਆ। ਹੁਣ ਥੋੜ੍ਹੇ ਚਿਰ ਦੀ ਬ੍ਰੇਕ ਮਿਲੀ ਸੀ ਤੇ ਉੱਪਰ ਆਏ ਆ ਚੱਲ ਕੇ ਦੇਖਣ ਲਈ ਕਾਫੀ ਉਚਾਈ ਤੇ। ਇੱਦਾਂ ਅੱਗੇ ਨੂੰ ਜਾ ਕੇ ਦੇਖਦੇ ਆ। ਸ਼ਾਮ ਦਾ ਟਾਈਮ ਆ ਤੇ ਖੂਬਸੂਰਤ ਰੋਸ਼ਨੀ ਦੇਖੋ ਕਿੰਨੀ ਸੋਹਣੀ ਆ। ਚਲੋ ਚੱਲਦੇ ਆ ਅੱਗੇ। 15-20 ਮਿੰਟ ਤੁਰਨ ਤੋਂ ਬਾਅਦ ਥੱਲਿਓਂ ਕਾਫੀ ਉਚਾਈ ਤੇ ਆ ਗਏ ਉੱਪਰ ਤੇ ਇੱਕ ਟਾਵਰ ਮਿਲਿਆ ਮੈਂ ਕਿਹਾ ਜਿਹੜਾ ਉੱਪਰ ਟੌਪ ਤੇ ਸੀ, ਜਿਹੜਾ ਇੱਕ ਕਿਸਮ ਦਾ ਟਾਵਰ ਵੀ ਨਹੀਂ ਕਹਿ ਸਕਦੇ, ਜਿੱਦਾਂ ਵਾਚਮੈਨ ਨਹੀਂ ਰੱਖਿਆ ਹੁੰਦਾ। ਠੰਡਕ ਬਹੁਤ ਲੱਗ ਰਹੀ ਆ ਅੱਜ, ਮਤਲਬ ਦਰਖਤਾਂ ਕਰਕੇ ਸਾਹ ਚੜਿਆ ਹੋਇਆ। ਇਹ ਜਿੱਥੇ ਘੁੰਮ ਰਿਹਾ ਮੈਂ, ਇਹ ਕੁੱਕਾਨੇਟ ਤੇ ਜੰਗਲ ਕਹਿੰਦੇ ਇਹਨੂੰ। ਕੁੱਕਾਨੇਟ ਪਿੰਡ ਆ, ਢੋਲਵਾਹੇ ਤੋਂ 10-15 ਕਿਲੋਮੀਟਰ ਅੱਗੇ ਹਿਮਾਚਲ ਬਾਰਡਰ ਵੱਲ ਨੂੰ। ਕੋਈ ਸਾਥੀ ਮੇਰੇ ਅੱਗੇ ਆ, ਉਹ ਦੇਖੋ। ਹੁਣ ਉਤਰਾਈ ਸ਼ੁਰੂ ਹੋ ਗਈ ਆ, ਕਾਫੀ ਉੱਪਰ ਤੱਕ ਆ ਗਿਆ ਸੀ। ਹਾਂ, ਹੁਣ ਵਾਪਸ ਚੱਲਦੇ ਆ।
ਅੱਗੇ ਹੁਣ ਨਹੀਂ ਜਾਣਾ, ਸ਼ਾਮ ਹੋ ਰਹੀ ਹੈ ਕਾਫੀ। ਵਾਪਸ ਆਪਣੇ ਟੈਂਟ ਵੱਲ ਚੱਲਦੇ ਹਾਂ।
ਫੋਰੈਸਟ ਇੱਕ ਛੋਟੀ ਸੀ ਸਬਜੈਕਟ ਨਹੀਂ ਹੈ, ਬੜਾ ਛੋਟੇ ਚੀਂਟੀ ਤੋਂ ਲੈ ਕੇ ਇੱਕ ਮਾਈਕਰੋਬ ਤੋਂ ਲੈ ਕੇ ਵੱਡਾ ਜਾਨਵਰ ਵੇਲ ਔਰ ਐਲੀਫੈਂਟ, ਮਤਲਬ ਸਾਰੇ ਤਰ੍ਹਾਂ ਦਾ ਜਾਨ ਔਰ ਹਰ ਇੱਕ ਜਾਨਵਰ ਦਾ, ਹਰ ਇੱਕ ਐਨੀਮਲ ਦਾ ਜਿਹੜਾ ਫੂਡ ਚੇਨ ਔਰ ਫੂਡ ਵੈਬ 'ਚ ਇੱਕ ਪਾਰਟਿਕੂਲਰ ਰੋਲ ਹੈ। ਕਿਵੇਂ ਇੱਕ ਛੋਟੀ ਜਿਹੀ ਚੀਂਟੀ ਕੀ ਕਰਦੀ ਹੈ, ਸਾਰੇ ਦੱਸेंगे, ਇੰਟਰਪ੍ਰੀਟ करेंगे। ਤੁਸੀਂ ਜਾਣ ਕੇ ਬੜੇ ਛੋਟੀ ਅੱਛਾ ਲੱਗੇ, ਤੁਸੀਂ ਦੇਖਤੇ ਹੋ ਲੇਕਿਨ ਉਸਦੇ ਬਾਰੇ ਵਿੱਚ ਬੈਕਗ੍ਰਾਉਂਡ ਕੀ ਹੈ, ਉਸਦੇ ਬਾਰੇ ਪਤਾ ਨਹੀਂ ਹੈ ਬੱਚਿਆਂ ਨੂੰ। ਔਰ ਮੈਂ ਤੁਹਾਨੂੰ ਵਿਸ਼ਵਾਸ ਵੀ ਦਿਲਾਤਾ, ਤੁਸੀਂ ਇਸ ਵਾਰ ਚਲੋ ਸਿੰਗਲ ਗਰੁੱਪ ਆਏ ਹੋ, ਤੁਸੀਂ ਬਾਅਦ ਚ ਫੈਮਿਲੀ ਵੀ ਤੌਰ ਤੇ ਵੀ ਆ ਸਕਦੇ ਹੋ, ਮੋਸਟ welcome ਜੀ। ਔਰ ਇਹ ਸਾਰੇ ਕੈਂਪਿੰਗ ਜਿਹੜਾ ਹੈਗਾ, ਆਪਾਂ ਰੂਟੀਨ ਐਕਟੀਵਿਟੀ ਆਪਾਂ ਸਟਾਰਟ ਕਰ ਰਹੇ ਹਾਂ। ਤੁਸੀਂ ਕਦੋਂ
ਬਚਪਨ ਵੇਲੇ ਚੋਅ ਚੜ੍ਹਦੇ ਤਾਂ ਦਰਿਆ ਜਾਪਦੇ। ਜਦੋਂ ਅਸੀਂ ਛੋਟੇ ਹੁੰਦੇ ਸੀ ਤਾਂ ਸਾਨੂੰ ਲੱਗਦਾ ਸੀ ਚੋਅ ਨਹੀਂ, ਦਰਿਆ ਆ। ਬਚਪਨ ਵੇਲੇ ਚੋਅ ਚੜ੍ਹਦੇ ਤਾਂ ਦਰਿਆ ਜਾਪਦੇ, ਪਾਣੀ ਉਤਰਦਿਆਂ ਮਾਰੂਥਲ ਲੱਗਦੇ, ਪਾਰ ਕਰਦਿਆਂ ਅਸੀਂ ਘਾਬਰਦੇ। ਹੁਣ ਤਾਂ ਦਰਿਆ ਵੀ ਚੋਆਂ ਵਰਗੇ ਹੋ ਗਏ।
ਬਹੁਤ ਸੋਹਣਾ।
ਕਹਿੰਦੇ ਇੱਕ ਟਿਕਾਣਾ ਜਿੱਥੇ ਜਾਣਾ, ਫਿਰ ਕਿਉਂ ਵੱਖਰੇ ਰਾਹ? ਇਹ ਸਭ ਚੰਗੇ ਮੰਦੇ ਤੇਰੇ ਬੰਦੇ, ਫਿਰ ਹੋਣ ਕਿਉਂ ਜਬਰ ਜਨਾਹ? ਤੈਨੂੰ ਮੰਨਣ ਵਾਲੇ ਹੀ ਤੇਰੇ ਤੇ, ਤੈਨੂੰ ਮੰਨਣ ਵਾਲੇ ਹੀ ਤੇਰੇ ਤੇ ਕਰਦੇ ਨਾ ਇਤਬਾਰ, ਜੇ ਤੂੰ ਇੱਕ ਹੈ ਤਾਂ। ਕਿਉਂ ਵੱਖੋ ਵੱਖ ਤੇਰੇ ਦਰਬਾਰ, ਜੇ ਤੂੰ ਇੱਕ ਹੈ ਤਾਂ? ਕਿਉਂ ਵੱਖੋ ਵੱਖ ਤੇਰੇ ਦਰਬਾਰ, ਜੇ ਤੂੰ ਇੱਕ ਹੈ ਤਾਂ?
ਰਾਤ ਦੇ 10 ਵੱਜ ਚੁੱਕੇ ਆ ਤੇ ਸਾਰੇ ਜਣੇ ਆਪਣਾ ਆਪਣਾ ਇੰਜੋਏ ਕਰ ਰਹੇ ਹਜੇ ਵੀ। ਕੁਝ ਟੈਂਟਾਂ ਸੌਂ ਵੀ ਗਏ ਆ ਤੇ ਹਜੇ ਬੋਨਫਾਇਰ ਹੋਣੀ ਆ, ਦੇਖ ਲਓ 10 ਵੱਜ ਗਏ ਆ। ਇਹ ਰਾਤ ਦਾ ਲਾਸਟ ਸ਼ੂਟ ਹੈ। ਉਸ ਤੋਂ ਬਾਅਦ ਸਵੇਰੇ ਉੱਠਣਾ ਸੀ 6 ਵਜੇ। ਟਰੈਕਿੰਗ ਆ 4-5 ਘੰਟੇ ਦੀ, ਉਹ ਕਰਨ ਤੋਂ ਬਾਅਦ।
ਤੁਹਾਨੂੰ ਹੁਣ ਸਾਡਾ ਟੈਂਟ ਦਿਖਾ ਦੇ, ਸਾਡਾ ਟੈਂਟ। ਇਹ ਆਪਣਾ ਟੈਂਟ ਆ। ਦੋ ਸਾਥੀ ਅੰਦਰ ਹੋਣੇ ਮੈਨੂੰ ਲੱਗਦਾ, ਨਹੀਂ ਬਾਹਰ ਸੀਗਾ।
ਉਹ ਭੈ ਕੁੱਤਿਆਂ ਨੂੰ ਘੁੰਮੀ ਜਾ।
ਜਸਵੀਰ ਅੰਦਰ ਹੋਈ ਕੀ ਕਰਦਾ? ਉਹ ਮੈਂ ਕੱਪੜੇ ਪਾਉਣ ਲੱਗਾ।
Hello, how are you? Hi hi hi.
ਰਾਤ ਦੇ 10:30 ਹੋ ਚੁੱਕੇ ਆ ਤੇ ਖਾਣਾ ਪੀਣਾ ਹੋ ਗਿਆ ਪੂਰਾ। ਪਰ ਇਹ ਦੇਖੋ, ਮਾਰਚ ਅਪ੍ਰੈਲ ਦਾ ਅੱਜ 7 ਤਰੀਕ ਹੈ ਤੇ ਜਿੱਥੇ ਆਪਾਂ ਆਪਣੇ ਘਰ ਵਿੱਚ ਅਸੀਂ ਪੱਖੇ ਚਲਾ ਕੇ ਰਹਿੰਦੇ ਹਾਂ, ਪਰ ਇਸ ਜਗ੍ਹਾ ਹਿਮਾਚਲ ਦੇ ਬਾਰਡਰ ਤੇ ਕੋਕੋਨਟ ਜੰਗਲਾਂ ਵਿੱਚ ਠੰਡ ਲੱਗ ਰਹੀ ਹੈ, ਜੈਕਟ ਪਾਣੀ ਪਈ। ਹਜੇ 10 ਵਜੇ ਆ, 10:15, ਤੇ ਰਾਤ 10:30 ਹੋ ਚੁੱਕੇ ਆ ਤੇ ਸੌਣ ਦੀ ਤਿਆਰੀ ਆ। ਤੇ ਸਾਡਾ ਸਾਥੀ ਅਜੇ ਬਾਹਰ ਆ, ਕਹਿੰਦਾ ਮੈਂ ਨਹੀਂ ਸੌਣਾ ਨਾ, ਠੰਡ ਨੂੰ ਠੰਡ ਲੱਗਦੀ ਹੈ। ਮੈਂ ਕਿਹਾ ਠੰਡ ਲੱਗਦੀ ਆ?
ਨਹੀਂ ਭਾਜੀ।
ਲੱਗਣੀ ਕਿੱਥੋਂ, ਅੰਦਰ ਗਰਮ ਗਿਆ। ਇਹ ਸਾਡੇ ਵਰਗੇ ਲੱਗਦੀ ਸੋਫੀਆ ਠੰਡ ਲੱਗਦੀ ਆ। ਆਹ ਜੈਕਟਾਂ ਪਾ ਖੜੇ ਜਿਹੜੇ ਆ, ਉਧਰ ਬੱਕਰੀ ਮਹਿਫਲ ਲੱਗੀ ਹੋਆ, ਇੱਧਰ ਖਾਣਾ ਪੀਣਾ ਚੱਲਦਾ ਪਿਆ ਆ। ਇਹ ਸਾਡਾ ਟੈਂਟ ਵਾ, ਇਹ ਸਾਡੀ ਰਾਤ ਕਟਾਣੀ ਆ। ਠੰਡ ਹੈਗੀ, ਮਤਲਬ ਅਪ੍ਰੈਲ ਦਾ 7 ਤਰੀਕ ਹੈ।
ਉਹ ਕੰਬਲ ਲੈ ਕੇ ਬੈਠੇ ਆ, ਦਿਖਾ
ਉਹ ਕੰਬਲ ਲੈ ਕੇ ਬੈਠੇ ਬਾਹਰ। ਮਤਲਬ ਆਪਾਂ ਇਸ ਟਾਈਮ ਪੂਰੇ ਨੇਚਰ ਵਿੱਚ ਆ, ਫੁੱਲ ਨੇਚਰ ਵਿੱਚ।
ਲਗਭਗ ਸਭ ਨੇ ਜੈਕਟਾਂ ਪਾਈਆਂ।
ਰਾਤ ਦੇ 10:30 ਹੋ ਚੁੱਕੇ ਆ ਤੇ 10:45 ਹੀ ਰੱਖੋ ਤੇ ਬੋਨਫਾਇਰ ਸ਼ੁਰੂ ਹੋ ਚੁੱਕਾ ਆ।
ਹਲੇ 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 ਹਲੇ।
ਉਹ ਨਹੀਂ ਸਰ, ਉਹ ਸਰ ਮੇਰੀ ਗੱਲ ਸੁਣੋ, ਕੋਈ ਗੱਲ ਨਹੀਂ, ਸਵਾਦ ਇਦਾਂ ਵੀ ਆ ਜਾਊ ਥੋੜਾ ਹਲਕਾ ਲਾ।
ਆਵਾਜ਼ ਘੱਟ ਕਰ ਦਿਓ ਜੀ ਇਹਦੀ।
ਹੈਲੋ, ਨਹੀਂ ਚਲੋ ਜ਼ਿਆਦਾ ਵਧੀਆ, ਚਲੋ ਭਾਜੀ ਬਾਅਦ ਚ ਲਾਉਂਦੇ ਆ ਮਾਈਕ। ਉਹ ਜਦੋਂ ਆਰਗਨ ਉਹ ਹੋਊਗਾ ਨਾ ਮੌਤ।
कैसा खुदा है तू, बस नाम का है तू रब्बा, जो तेरी इतनी सी भी ना चली। चाहिए जो मुझे कर दे तू मुझको अता, जीती रहे सल्तनत तेरी, हो जीती रहे आशिकी मेरी, दे दे मुझे जिंदगी मेरी, हो तैनू दिल दा वास्ता, रब्बा आया दर पे यार के, सारा जहां छोड़ छाड़ के।
ਹੋ ਗਈ ਸਵੇਰ ਬਈ, ਚਾਹ ਪਾਣੀ ਹੋ ਗਿਆ ਸ਼ੁਰੂ। ਦੋ ਫਕੀਰ ਅੰਦਰ ਬੈਠੇ, ਮਾਡਰਨ ਫੱਕੜ ਹੈ।
ਆਉਣ ਜਾਣ ਇਹ ਸ਼ਾਂਤੀ ਦਾ ਸੰਦੇਸ਼ ਫੈਲਾਉਂਦੇ। ਇਹ ਪਾਣੀ ਹੈ ਵਾਂਗ ਪਿਤਾ ਦੇ ਪੀਰਾਂ ਪੈਗੰਬਰਾਂ ਦਾ ਫਰਮਾਉਣਾ। ਇਹ ਪਾਣੀ ਹੈ ਵਾਂਗ ਪਿਤਾ ਦੇ ਪੀਰਾਂ ਪੈਗੰਬਰਾਂ ਦਾ।
6:30 ਹੋ ਚੁੱਕੇ ਆ ਤੇ ਟਰੈਕਿੰਗ ਸ਼ੁਰੂ ਹੋ ਚੁੱਕੀ ਆ। ਦੇਖੋ ਸਾਡੇ ਸਾਥੀ ਮੂਹਰੇ। ਜੇ ਤੁਹਾਨੂੰ ਮੋਰਾਂ ਦੀ ਆਵਾਜ਼ ਸੁਣਦੀ ਹੋਵੇ ਤਾਂ ਵਧੀਆ ਹੈ, ਨਹੀਂ ਤਾਂ ਮੈਨੂੰ ਤਾਂ ਸੁਣ ਰਹੇ ਆ। ਮੈਂ ਬਿਲਕੁਲ ਟਰੈਕਿੰਗ ਵਾਲਾ ਰਸਤਾ ਹੈ ਸਾਰਾ ਔਰ ਅੱਗੇ ਸਾਡੇ ਸਾਥੀ ਸਾਰੇ। ਇਸ ਦੇਰੀਆ ਪਿੰਡ ਦੇ ਵਿੱਚ ਤੁਹਾਨੂੰ ਨਾ ਜਦੋਂ ਆਪਾਂ ਜਾਂਦੇ ਹਾਂ ਰਸਤੇ 'ਤੇ, ਤੁਹਾਨੂੰ ਇੱਦਾਂ ਛੋਟੇ ਛੋਟੇ ਸੁਰੰਗਾਂ ਮਿਲੂਗੀਆਂ। ਅਤੇ ਜਿਹੜਾ ਸਾਡਾ ਗਾਈਡ ਹੈ ਉਹ ਸਾਨੂੰ ਦੱਸਦਾ ਹੈ ਕਿ ਇਹ ਸੁਰੰਗਾਂ ਅਸਲ 'ਚ ਕੀ ਆ, ਜਿਹੜਾ ਰਸਤਾ ਨੀਵਾਂ ਹੋ ਗਿਆ ਪਾਣੀ 'ਚ ਚੱਲਣ ਕਰਕੇ। ਇਸ ਟਾਈਮ ਉੱਚਾ ਸੀ ਇਹਦੇ ਬਰਾਬਰ ਪਾਣੀ ਜਾਂਦਾ ਸੀ, ਜਾਂ ਹੁਣ ਵੀ ਜਦੋਂ ਬਰਸਾਤਾਂ ਹੋਣੀਆਂ ਤਾਂ ਪਾਣੀ ਉੱਚਾ ਲੈਵਲ ਹੋਣਾ। ਤਾਂ ਇਹਦੇ ਰਸਤਾ ਹੈ ਅੱਗੇ ਖੇਤਾਂ ਨੂੰ ਕੱਢਿਆ ਹੋਇਆ, ਪਰਲੇ ਪਾਸੇ ਜਿਹੜਾ ਖੇਤ ਹੈ ਇਸ ਢਿੱਗ ਦੇ ਪਿਛਲੇ ਪਾਸੇ ਪਾਣੀ ਲਾਉਣ ਲਈ, ਸਿੰਚਾਈ ਲਈ ਵਰਤਿਆ ਜਾਂਦਾ ਹੈ। ਦੇਖੇ ਆਹ ਹੋ ਗਈ।
ਬਕਾਇਦਾ ਮਤਲਬ ਜਿੱਦਾਂ
ਮਤਲਬ ਬੁਰਜੀ ਨੰਬਰ ਲਾਇਆ ਜਿੱਦਾਂ ਕਹਿੰਦੇ ਨਾ ਆਪਾਂ, ਹਾਂ ਬੁਰਜੀ ਨੰਬਰ ਲੱਗਾ ਇੱਦਾਂ, ਰਸਤਾ ਅੱਗੇ ਨਿਕਲਦਾ ਇੱਦਾਂ।
ਹਾਂ ਉਹ
ਪਰ ਬਹੁਤ ਸੋਹਣਾ ਪਿੰਡ ਹੈ, ਸ਼ਾਂਤਮਈ।
ਤੇ ਮੁੜ ਕੇ ਅਪ੍ਰੈਲ ਦੇ ਵਿੱਚ ਬਾਹਰ ਆਉਣਾ, ਫਿਰ ਅਪ੍ਰੈਲ ਤੋਂ ਬਾਅਦ ਹੀ ਤਕਰੀਬਨ। ਤੇ ਜਿਹੜੇ ਸਰਕੰਡੇ ਆ ਉਹ ਸਾਡੇ ਲਈ ਕਾਨੇ ਆ, ਜਾਂ ਆਪਾਂ ਕਈ ਵਾਰੀ ਕਹਿ ਕਿ ਬੜਾ ਬੜਾ ਯਾਰ ਸਫਾਈ ਕਰਾ ਦਿਓ ਇੱਥੋਂ ਦੀ। ਉਹਦੇ ਵਿੱਚ ਬਹੁਤ ਸਾਰੇ ਪੰਛੀ, ਇੱਕ ਮੁਨੀਆ ਪ੍ਰਜਾਤੀ ਦਾ ਪੰਛੀ ਹੈ ਜੀ ਜਿਹਨੂੰ ਰੈੱਡ ਐਵਡ ਕਹਿੰਦੇ ਆ, ਲਾਲ ਮੁਨੀਆ। ਉਹ ਮੁਨੀਆ ਦੀਆਂ 6-7 ਪ੍ਰਜਾਤੀਆਂ ਆ। ਆਪਣੇ ਇੱਥੇ ਸਕੇਲੀ ਬ੍ਰੈਸਟਡ ਦੂਰੀ ਆ, ਪੰਜੇ ਦੇ ਉੱਤੇ ਕਿੰਨਾ ਦਬਾਅ ਆ, ਤਲੀਆਂ ਦੇ ਉੱਤੇ ਕਿੰਨਾ ਦਬਾਅ ਆ, ਇਹਨੂੰ ਮਹਿਸੂਸ ਕਰਦੇ ਚੱਲਣਾ ਹੈ।
ਬਹੁਤ ਹੀ ਵਧੀਆ ਲੱਗ ਰਿਹਾ ਇਸ ਟਾਈਮ, ਬਿਲਕੁਲ ਠੰਡੀ ਹਵਾ ਚੱਲ ਰਹੀ ਆ ਤੇ ਜੈਕਟ ਪਾਣੀ ਪਈ। ਜਿੱਦਾਂ ਆਪਾਂ ਕਹਿ ਸਕਦੇ ਗਰਮੀ ਸੀ, ਪਰ ਰਾਤ ਉੱਥੇ ਬਹੁਤ ਠੰਡ ਸੀ ਕਿਉਂਕਿ ਦਰਖਤਾਂ ਦੀ ਭਰਮਾਰ ਹੈ, ਨੀਮ ਪਹਾੜੀ ਏਰੀਆ ਹੈ ਨਾ ਸਾਰਾ, ਤਾਂ ਕਰਕੇ।
ਇਹ ਰਸਤਾ ਅੱਗੋਂ ਖੱਬੇ ਹੋ ਜਾਏਗਾ ਥਾਣਾ ਡੈਮ ਨੂੰ, ਸਿੱਧਾ ਹੋ ਜਾਏਗਾ ਦੇਹਰੀਆਂ ਨੂੰ, ਤੇ ਦੇਹਰੀਆਂ ਤੋਂ ਧਰਮਪੁਰ ਦੇਵੀ, ਅਮਰੋਹ, ਅਮਰੋਹ ਤੋਂ ਤਲਵਾੜਾ, ਤੇ ਉੱਥੋਂ ਹੀ ਕਵਾਈ ਦੇਵੀ ਨੂੰ। ਜੇ ਅਮਰੋਹ ਨਾ ਜਾਈਏ ਤੇ ਉੱਥੋਂ ਕਵਾਈ ਦੇਵੀ ਨੂੰ ਜਾ ਸਕਦੇ।
ਫਲ ਆ ਜਿਹੜੇ ਸਾਡੇ ਬਜ਼ੁਰਗ ਆ ਜਾਂ ਸਾਡੇ 10 ਕੁ ਸਾਲ ਮੇਰੇ ਤੋਂ ਪੁਰਾਣੇ, ਉਹਨਾਂ ਨੇ ਬਹੁਤ ਖਾਧੇ, ਮੈਂ ਵੀ ਬਹੁਤ ਖਾਧੇ। ਥੱਲੇ ਮਲਾ ਜੀ, ਮਲੇ ਦਾ ਬੇਰ, ਇਹਨੂੰ ਲਾਲ ਬੇਰ ਮਿਲ ਕੇ ਸਾਡੇ ਸਕੂਲਾਂ ਦੇ ਬਾਹਰ, ਸਰਕਾਰੀ ਸਕੂਲਾਂ ਦੇ ਬਾਹਰ ਵਿਕਦੇ ਹੁੰਦੇ ਸੀਗੇ। ਬਹੁਤ ਪੌਸ਼ਟਿਕ ਵਿਟਾਮਿਨ ਸੀ ਦਾ ਗਰੂਨਾ, ਵਿਟਾਮਿਨ ਸੀ ਬੇਰ ਵਿਟਾਮਿਨ ਸੀ ਦਾ ਬਹੁਤ ਐਨਰਿਚ ਸੋਰਸ ਆ। ਤੇ ਜਿਹੜੇ ਗਰੂਨੇ ਆ, ਮੰਕੀਜ਼, ਪੰਛੀ, ਇਹ ਕਿਸੇ ਨੇ ਉਗਾਇਆ ਨਹੀਂ ਹੈ, ਪੰਛੀਆਂ ਦੀ ਬਿੱਠਾਂ ਨਾਲ ਉੱਗਿਆ ਆਇਆ ਹੈ। ਤੋ ਇਸ ਕਰਕੇ ਇਹ ਗਰੂਨਾ ਜਿਹੜਾ ਆ, ਗਰੂਨਾ ਹੋ ਗਿਆ ਜੀ। ਲੈਫਟ ਸਾਈਡ ਉੱਪਰ ਨਾ ਚੱਲਿਓ ਜੀ, ਤੁਸੀਂ ਸਾਂਭਰ ਦੇ ਪੈਰਾਂ ਨੂੰ ਮਹਿਸੂਸ ਕਰ ਸਕਦੇ ਆ, ਦੇਖ ਸਕਦੇ ਆ, ਜੇ ਨੀਚੇ ਤੁਸੀਂ ਧਿਆਨ ਰੱਖ ਕੇ ਚੱਲੋਗੇ ਤਾਂ। ਮੁਰਗਿਆਂ ਦੀਆਂ ਖੱਬੀ ਲੀਹ ਨੂੰ ਛੱਡ ਦੇਣਾ, ਬਹੁਤ ਸਾਰੇ ਸਾਂਭਰ ਲੰਘੇ ਆ। ਖੱਬੇ ਪਾਸੇ, ਖੱਬੀ ਲੀਹ, ਖੱਬੀ ਲੀਹ ਵੱਲ ਧਿਆਨ ਦਿੰਦੇ ਹੋਏ।
ਇੱਧਰ ਨਿਕਲ ਗਏ।
ਆ ਮੋਰ ਦੇ ਪੈਰ ਵੀ ਤੁਸੀਂ ਖੱਬੀ ਲੀਹ ਛੱਡ ਦਿਓ ਭਾਜੀ। ਪਰ ਜੇ ਸ਼ਾਂਤੀ ਦੇ ਨਾਲ ਉੱਥੋਂ ਲੰਘੋਗੇ ਤਾਂ ਇਹਦਾ ਇੱਕ ਵੱਖਰਾ ਆਨੰਦ ਲੈ ਪਾਉਂਗੇ। ਆਸ-ਪਾਸ ਦੀਆਂ ਪਹਾੜੀਆਂ ਸਾਰੇ ਘੁਮੱਕੜਾਂ ਦਾ welcome ਕਰ ਰਹੀਆਂ।
ਔਰ ਸ਼ਾਂਤੀ ਦੇ ਨਾਲ ਇੱਥੋਂ ਲੰਘਦੇ ਹੋਏ ਇਹਨਾਂ ਪਹਾੜੀਆਂ ਦੇ ਵਿੱਚ ਦੀ ਜੋ ਟੈਂਪਰੇਚਰ ਚੇਂਜ ਹੈ, ਜੋ ਅਰੋਮਾ ਹੈ, ਜੋ ਇੱਥੇ ਦੀ ਫਰੈਗਰੈਂਸ ਹੈ, ਮਿੱਟੀ ਦੀ ਖੁਸ਼ਬੂ ਹੈ, ਇਸ ਨੂੰ ਥਾਣੇ ਡੈਮ ਨੂੰ ਆਪਣੇ ਨਜ਼ਦੀਕ ਆਉਂਦੇ ਹੋਏ ਮਹਿਸੂਸ ਕਰੋ ਤੇ ਤੁਹਾਡੇ ਸੱਜੇ ਪਾਸੇ ਤੇ ਖੱਬੇ ਪਾਸੇ ਫਲੀਆਂ, ਲੰਬੀਆਂ ਲੰਬੀਆਂ ਫਲੀਆਂ ਵਾਲੇ ਦਰਖਤ ਜਿਹੜੇ ਲਟਕਦੇ ਆਣਗੇ। ਆ ਮੇਰੇ ਬਿਲਕੁਲ ਉੱਪਰ ਇੱਧਰ ਸੱਜੇ ਪਾਸੇ ਤੇ ਖੱਬੇ ਪਾਸੇ ਇਹ ਅਮਲਤਾਸ ਆ ਜੀ, ਜਿਹਦਾ ਜ਼ਿਕਰ ਸਰਤਾਜ ਨੇ ਵੀ ਗਾਣਿਆਂ ਦੇ ਵਿੱਚ ਕੀਤਾ। ਰੀਹ ਫਲੀ, ਦੇਸੀ ਨਾਮ ਆ ਰੀਹ ਫਲੀ। ਆ ਉੱਪਰ ਇੱਧਰ ਤੇ ਉਹ ਉੱਧਰ ਲੈਫਟ ਸਾਈਡ ਤੇ ਦੇਖੋ ਤੁਸੀਂ, ਰੀਹ ਫਲੀ ਅਮਲਤਾਸ ਤੇ ਫਲਾਵਰਿੰਗ ਆਉਣ ਵਾਲੀ ਫਲਾਵਰ।
ਬਹੁਤ ਲਿਖਣੇ ਖੂਹ।
ਆ ਸਾਰੇ ਇੱਧਰ ਦੀ ਇੱਧਰ ਦੀ ਇਦਾਂ ਉਹ ਸੱਜਾ ਪਾਸਾ ਘੁੰਮ ਕੇ ਦੇਖ ਕੇ ਬਹੁਤਾ ਵਿੱਚ ਨਹੀਂ ਅੱਗੇ ਨਹੀਂ ਆਉਣ ਜਾਣਾ ਜੀ।
ਅੱਗੇ ਨਹੀਂ ਜਾਣਾ, ਅੱਗੇ ਨਹੀਂ, ਅੱਗੇ ਨਹੀਂ ਜਾਣਾ, ਅੱਗੇ ਨਹੀਂ ਜਾਣਾ।
ਇਹਦਾ ਘੁੰਮੀ ਜਾਓ ਵੀਰੇ, ਘੁੰਮੀ ਜਾਓ।
ਇਹ ਖੂਹ ਜਿਹੜੇ ਬੜੇ ਪੁਰਾਤਨ ਸਨ, 1900।
ਜਿੱਥੇ ਸਟੇ ਕੀਤਾ ਸੀ ਉਹ ਦੇਰੀਆ ਪਿੰਡ ਸੀ, ਇਹ ਉੱਪਰਲਾ ਦੇਰੀਆ। ਮਤਲਬ ਅਸੀਂ 4 ਕਿਲੋਮੀਟਰ ਆ ਚੁੱਕੇ ਹਾਂ। ਆਹ ਦੇਖੋ, ਇਹ ਪਿੰਡ ਦੇ ਜਿਹੜੇ ਘਰ ਆ, ਛੱਤਾਂ, ਕਹਿ ਨਹੀਂ ਸਕਦਾ ਪੰਜਾਬ ਵਾਲਾ, ਇਹ ਪੰਜਾਬ ਅੰਡਰ ਆ ਇਹ, ਜਿਹਦਾ ਹਿਮਾਚਲ ਦੀ ਫੀਲਿੰਗ ਆਉਂਦੀ ਪੂਰੀ। ਇਹ ਵਰਕਿੰਗ ਖੂਹ ਹੈ ਇਸ ਟਾਈਮ ਵੀ।
ਇਹ ਤੁਸੀਂ ਖੂਹ ਦਾ ਪਾਣੀ ਪੀ ਸਕਦੇ ਹੋ, ਚੱਕ ਸਕਦੇ ਹੋ।
ਇਹ ਘੜੀ ਰਾਹੀਂ ਕੱਢਿਆ ਬੰਦੇ ਨੇ, ਗੁਰਚਰਨ ਨੇ। ਦੇਖੋ,
ਇਹ ਬਹੁਤ ਪੁਰਾਤਨ ਖੂਹ ਨੇ, ਇਹਨਾਂ ਨੂੰ ਜਦੋਂ ਡਿਵੈਲਪ ਕੀਤਾ ਗਿਆ ਉਹ ਤਰੀਕਾ ਹੈ, ਪਰ
ਆਪਣੇ ਨਿਸ਼ਚਿਤ ਸਥਾਨ ਤੇ ਪਹੁੰਚ ਗਏ ਹਾਂ ਤੇ 5 ਕਿਲੋਮੀਟਰ ਤੋਂ ਬਾਅਦ
ਲਓ ਜੀ, ਓਏ ਮੌਕਾ ਤੋਰੀਏ ਨਹੀਂ ਨਾ ਕਰਨੂੰ, ਬੈਠੋ ਆਰਾਮ ਨਾਲ।
ਤੇ ਟਾਈਮ ਵੱਜ ਗਿਆ ਹੈ 8, ਡੇਢ ਘੰਟਾ ਲੱਗਿਆ ਸਾਨੂੰ 5 ਕਿਲੋਮੀਟਰ ਲਈ।
ਜੰਗਲ ਵਿੱਚ ਚੁੱਪ ਵਰਤਾਇਓ, ਤੁਸੀਂ ਸਹਿਜ ਨਾਲ ਤੁਰੀ ਜਾਇਓ, ਪੈਰ ਰੱਖਿਓ ਪੋਲੇ ਪੋਲੇ, ਕੰਨ ਆਸ ਪਾਸ ਜੀ ਟਿਕਾਇਓ। ਪੈਰ ਰੱਖਿਓ ਪੋਲੇ ਪੋਲੇ, ਕੰਨ ਆਸ ਪਾਸ ਜੀ ਟਿਕਾਇਓ। ਚੀਂ ਚੀਂ ਕਰਦੇ ਪੰਛੀ ਸੁਣਿਓ, ਚੀਂ ਚੀਂ ਕਰਦੇ ਪੰਛੀ ਸੁਣਿਓ, ਲੱਭਿਓ ਆਲਣੇ ਕਿਤੇ ਬੁਣਿਓ। ਵੇਖਿਓ ਝਾੜੀਆਂ ਫੁੱਲ ਤੇ ਬੂਟੇ, ਪੁੱਛੇ ਬਿਨਾਂ ਜੀ ਹੱਥ ਨਾ ਲਾਇਓ। ਵੇਖਿਓ ਝਾੜੀਆਂ ਫੁੱਲ। ਜੀ ਧੰਨਵਾਦ।
ਹਾਂਜੀ, ਹੁਣ ਵਾਪਸੀ ਲਈ ਤਿਆਰ ਅਸੀਂ। 9 ਵੱਜ ਗਏ ਆ ਤੇ ਹੁਣ ਵਾਪਸ ਜਾਣਾ। 5 ਕਿਲੋਮੀਟਰ ਜਿੱਦਾਂ ਆਏ ਸੀਗੇ, ਉਹਦੇ ਵਾਪਸ ਜਾਵਾਂਗੇ। ਤੇ ਹੁਣ ਅਸੀਂ ਕੈਮਰਾ ਸ਼ੂਟ ਕਰਨਾ ਬੰਦ ਕਰ ਦੇਣਾ ਕਿਉਂਕਿ ਰਸਤਾ ਉਹੀ ਹੈ, ਸੇਮ ਹੈ। ਤੇ ਕੈਂਪ ਸਾਈਡ ਤੇ ਜਾ ਕੇ ਮਿਲਦੇ ਆ। ਵਾਪਸੀ ਤੇ ਆਰਟਿਸਟ ਇੱਕ ਆਪਣਾ ਸਕੈਚ ਕਰ ਰਿਹਾ ਤਿਆਰ। ਇਹ ਸਾਡੇ ਸਾਥੀ ਸਾਡੇ ਹੀ ਹੈ।
ਨਹੀਂ, ਆਰਟਿਸਟ ਤਾਂ ਮੈਂ ਆ, ਮੈਂ ਦੱਸ ਰਿਹਾ ਵੀ ਇੱਥੇ ਬੁਰਸ਼ ਮਾਰ।
ਹਾਏ ਹਾਏ ਹਾਏ, ਠੀਕ ਹੈ। ਹੁਣ ਮੈਂ ਵਿੱਚ ਆਇਆ, ਮੇਰੀ ਫੋਟੋ ਆ ਜਾਊਗੀ ਵਿੱਚ? ਇਦਾਂ ਬਣ ਜਾਏਗੀ ਵਿੱਚ ਵੀਡੀਓ ਕੈਮਰਾ ਲੈ ਕੇ ਆਉਂਦੇ ਦੀ ਇਦਾਂ? ਠੀਕ ਹੈ।
ਉਹ ਕਹਿੰਦਾ इसमें मेरी पिक्चर भी आ जाएगी, कैमरा लेके खड़े की।
ਬਿਲਕੁਲ ਬਿਲਕੁਲ, ਬਣਾ ਦਾਂਗੇ ਜੀ।
ਹਾਂਜੀ, ਪੂਰੇ 10 ਵਜੇ 10 ਕਿਲੋਮੀਟਰ ਟਰੈਕ ਕਰਕੇ ਵਾਪਸ ਮੁੜ ਗਏ ਹਾਂ। ਔਰ ਇਹ ਆਪਣਾ ਕੱਲ੍ਹ ਵਾਲਾ ਆਸ਼ਿਆਨਾ। ਸਵੇਰ ਦਾ ਨਾਸ਼ਤਾ ਸ਼ੁਰੂ ਹੋ ਚੁੱਕਾ ਹੈ, ਚਾਹ ਪਾਣੀ।